ਚੰਡੀਗੜ੍ਹ ਪੁਲਿਸ ਦੇ ਸਾਈਬਰ ਸੈੱਲ ਦੇ ਵੱਲੋਂ ਸਾਈਬਰ ਕ੍ਰਾਈਮ ਗਿਰੋਹ ਦਾ ਪਰਦਾਫਾਸ਼। ਲੁਧਿਆਣਾ ਤੇ ਮੇਰਠ ਤੋਂ 10 ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਕੰਬੋਡੀਆ ਤੋਂ ਚਲਾਇਆ ਜਾ ਰਿਹਾ ਸੀ ਪੂਰਾ ਨੈਟਵਰਕ। ਪੰਜਾਬ ਦੇ ਸਕੂਲਾਂ ਦੇ ਵਿੱਚ ਨਸ਼ਾ ਮੁਕਤ ਪੰਜਾਬ ਕਰਿਕੂਲਮ ਦੀ ਸ਼ੁਰੂਆਤ। ਫਾਜ਼ਿਲਕਾ ਦੇ ਅਰਨੀਵਾਲਾ ਤੋਂ ਮੁੱਖ ਮੰਤਰੀ ਮਾਨ ਤੇ ਕੇਜਰੀਵਾਲ ਨੇ ਕੀਤੀ ਸ਼ੁਰੂਆਤ। ਕਿਹਾ, ਸਕੂਲਾਂ 'ਚ ਪੜ੍ਹਾਇਆ ਜਾਵੇਗਾ ਨਸ਼ਾ ਮੁਕਤੀ ਵਿਸ਼ਾ। ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਨੂੰ ਜਾਨ ਤੋਂ ਮਾਰਨ ਦੀ ਧਮਕੀ। ਰੰਧਾਵਾ ਬੋਲੇ, ਜੇਲ੍ਹ ਦੇ ਵਿੱਚ ਬੰਦ ਜੱਗੂ ਭਗਵਾਨਪੁਰੀਆ ਨੇ ਕਰੀਬੀ ਤੇ ਫਾਇਰਿੰਗ ਕਰਕੇ ਧਮਕਾਇਆ, ਪਰ ਕਿਸੇ ਗੈਂਗਸਟਰ ਤੋਂ ਡਰਨ ਵਾਲਾ ਨਹੀਂ। ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੂੰ ਅਮਰੀਕਾ ਜਾਣ ਦੀ ਨਹੀਂ ਮਿਲੀ ਪਰਮਿਸ਼ਨ। ਵਿਦੇਸ਼ ਮੰਤਰਾਲੇ ਦਾ ਮਨਜ਼ੂਰੀ ਦੇਣ ਤੋਂ ਇਨਕਾਰ। ਈਟੀਓ ਬੋਲੇ, ਪੰਜਾਬ ਤੇ ਪੰਜਾਬੀਆਂ ਨੂੰ ਨਫ਼ਰਤ ਕਰਦੀ ਹੈ ਭਾਜਪਾ। ਖਾਲਿਸਤਾਨ ਦੇ ਹੱਕ ਦੇ ਵਿੱਚ ਖੁੱਲ੍ਹ ਕੇ ਆਏ ਬ੍ਰਿਟੇਨ ਦੀ ਸਰਕਾਰ, ਭਾਰਤ ਨੂੰ 12 ਦਮਨਕਾਰੀ ਦੇਸ਼ਾਂ ਦੀ ਲਿਸਟ ਦੇ ਵਿੱਚ ਕੀਤਾ ਸ਼ਾਮਿਲ। ਲਿਸਟ ਦੇ ਵਿੱਚ ਪਾਕਿਸਤਾਨ, ਚੀਨ, ਰੂਸ ਤੇ ਈਰਾਨ ਦਾ ਵੀ ਨਾਮ। ਪੰਜਾਬ ਦੇ ਦੋ ਹੋਰ ਪਿੰਡਾਂ ਦੇ ਵਿੱਚ ਲਵ ਮੈਰਿਜ ਦੇ ਖਿਲਾਫ ਫਰਮਾਨ। ਨਾਭਾ ਦੇ ਪਿੰਡ ਗਲਵੱਟੀ 'ਚ ਲਵ ਮੈਰਿਜ ਕਰਵਾਉਣ ਵਾਲੇ ਮੁੰਡਾ ਕੁੜੀ ਨੂੰ ਦੋ ਬੱਚਿਆਂ ਸਣੇ ਕੱਢਿਆ ਬਾਹਰ, ਤਾਂ ਮੋਹਾਲੀ ਦੇ ਪਿੰਡ ਮਾਣਕਪੁਰ ਸ਼ਰੀਫ ਦੇ ਵਿੱਚ ਵੀ ਸੁਣਾਇਆ ਗਿਆ ਤੁਗਲਕੀ ਫਰਮਾਨ। ਉਪ ਰਾਸ਼ਟਰਪਤੀ ਦੀ ਚੋਣ ਦਾ ਐਲਾਨ, 7 ਤੋਂ 21 ਅਗਸਤ ਤੱਕ ਹੋਵੇਗੀ ਨੋਮੀਨੇਸ਼ਨ, 9 ਸਤੰਬਰ ਨੂੰ ਹੋਵੇਗੀ ਉਪ ਰਾਸ਼ਟਰਪਤੀ ਦੀ ਚੋਣ। ਤਾਂ ਸਬੂਤਾਂ ਦੀ ਘਾਟ ਦੀ ਵਜ੍ਹਾ ਦੇ ਨਾਲ ਬਰੀ ਕਰ ਦਿੱਤਾ ਗਿਆ ਹੈ ਅਰਸ਼ ਡੱਲਾ ਦੇ ਪਿਤਾ ਨੂੰ। ਹੁਣ ਅੱਗੇ ਵਧਦੇ ਹਾਂ ਤੇ ਦੂਜਾ ਮਾਮਲਾ ਜਿਹੜਾ ਸਾਡੇ ਇਸ ਸਮੇਂ ਨਜ਼ਰ 'ਚ ਔਰ ਚਰਚਾ ਦੇ ਵਿੱਚ ਹੈ, ਇਹ 1993 ਦੇ ਵਿੱਚ ਇੱਕ Fake Encounter ਹੋਇਆ ਸੀ। ਇਸ ਮਾਮਲੇ 'ਚ ਤਤਕਾਲੀ ਐਸਐਸਪੀ ਤੇ ਡੀਐਸਪੀ ਲੈਵਲ ਦੇ ਅਧਿਕਾਰੀਆਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਮੋਹਾਲੀ ਕੋਰਟ ਨੇ ਦੋਸ਼ੀ ਕਰਾਰ ਦਿੱਤਾ। 1993 ਦੇ ਵਿੱਚ Fake Encounter ਦਾ ਇਹ ਪੂਰਾ ਕੇਸ ਹੈ। 5 ਤਤਕਾਲੀ ਪੁਲਿਸ ਅਫਸਰ ਦੋਸ਼ੀ ਕਰਾਰ ਦਿੱਤੇ ਗਏ ਨੇ। ਤਤਕਾਲੀ ਐਸਐਸਪੀ, ਡੀਐਸਪੀ ਤੇ ਇਸ ਦੇ ਨਾਲ ਹੀ 3 ਰਿਟਾਇਰਡ ਇੰਸਪੈਕਟਰ ਨੇ ਜਿਨ੍ਹਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਰਿਟਾਇਰਡ ਐਸਐਸਪੀ ਜਿਹੜੇ ਦੋਸ਼ੀ ਕਰਾਰ ਦਿੱਤੇ ਗਏ ਨੇ, ਨਾਮ ਹੈ ਭੁਪਿੰਦਰਜੀਤ ਸਿੰਘ ਦੋਸ਼ੀ ਕਰਾਰ, ਰਿਟਾਇਰਡ ਜਿਹੜੇ ਇੰਸਪੈਕਟਰ ਸੂਬਾ ਸਿੰਘ ਤੇ ਰਿਟਾਇਰਡ ਡੀਐਸਪੀ ਦੋਸ਼ੀ ਕਰਾਰ ਦਿੱਤੇ ਗਏ ਨੇ। 1993 ਦੇ ਵਿੱਚ Tarn Taran ਦੇ ਵਿੱਚ ਇੱਕ Encounter ਹੁੰਦਾ ਹੈ। ਮੋਹਾਲੀ ਕੋਰਟ ਨੇ ਇਸ ਦਾ ਪੂਰੇ ਮਾਮਲੇ 'ਚ ਫੈਸਲਾ ਸੁਣਾਇਆ ਹੈ। 5 ਮੁਲਜ਼ਮ ਜੋ ਇੱਕ ਐਸਐਸਪੀ ਰਿਟਾਇਰਡ ਹੋਏ ਨੇ, ਉਹਨਾਂ ਦੇ ਵਿੱਚ ਭੁਪਿੰਦਰਜੀਤ ਸਿੰਘ ਸ਼ਾਮਲ ਨੇ। ਇਸ ਤੋਂ ਇਲਾਵਾ ਸੂਬਾ ਸਿੰਘ ਜੋ ਇੰਸਪੈਕਟਰ ਰਿਟਾਇਰਡ ਹੋਏ ਨੇ, ਇਸ ਤੋਂ ਇਲਾਵਾ ਦਵਿੰਦਰ ਸਿੰਘ ਜੋ ਡੀਐਸਪੀ ਰਿਟਾਇਰ ਹੋਏ ਨੇ, ਇਸ ਦੇ ਨਾਲ ਹੀ ਰਘਵੀਰ ਸਿੰਘ ਇੰਸਪੈਕਟਰ ਅਤੇ ਗੁਲਬਰਗ ਸਿੰਘ ਇੰਸਪੈਕਟਰ ਜਿਹੜੇ ਰਿਟਾਇਰ ਹੋਏ ਨੇ, ਤਾਂ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਸੋਮਵਾਰ ਨੂੰ ਸਜ਼ਾ ਸੁਣਾਈ ਜਾਏਗੀ। 1993 ਦੇ ਵਿੱਚ ਇੱਕ Fake Encounter ਹੁੰਦਾ ਹੈ Tarn Taran ਦੇ ਵਿੱਚ। ਜੋ ਐਲੀਗੇਸ਼ਨਸ ਨੇ ਉਸ ਸਮੇਂ ਦੇ 5 ਪੁਲਿਸ ਅਫਸਰਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਖੈਰ, ਟਾਈਮ ਬਹੁਤ ਲੱਗਿਆ ਹੈ, ਪਰ ਦੇਖਣਾ ਹੋਏਗਾ ਕਿ ਸਜ਼ਾ ਕੀ ਸੁਣਾਈ ਜਾਂਦੀ ਹੈ Fake Encounter ਦੇ ਮਾਮਲੇ ਦੇ ਵਿੱਚ। ਔਰ ਕਾਬਲੇ ਗੌਰ ਹੈ ਕਿ ਉਹ ਦੌਰ ਹੈ ਪੰਜਾਬ ਦਾ ਜਿਹੜਾ ਖਾਸ ਤੌਰ ਤੇ 90 ਤੋਂ ਸ਼ੁਰੂ ਹੋਇਆ। 90, 91, 92, 93 ਬਹੁਤ ਸਾਰੇ ਕੇਸਿਸ ਨੂੰ ਲੈ ਕੇ ਸਵਾਲ ਉੱਠਦੇ ਰਹੇ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਇਹ ਕੇਸ ਵੀ ਆਪਾਂ ਪਹਿਲਾਂ ਵੀ ਸੁਣ ਚੁੱਕੇ ਹਾਂ ਕਿ ਕਈ ਕੇਸਿਸ ਜਿਹੜੇ 1990, 92, 91 ਦੇ ਵਿੱਚ ਹੋਏ ਨੇ, ਉਹਨਾਂ ਦੇ ਵਿੱਚ ਹੁਣ ਅਦਾਲਤਾਂ ਉਹਨਾਂ ਨੂੰ ਫੇਕ ਕਰਾਰ ਦੇ ਰਹੀਆਂ ਨੇ ਤੇ ਸਜ਼ਾਵਾਂ ਸੁਣਾਈਆਂ ਜਾ ਰਹੀਆਂ ਨੇ। ਇੱਕ ਹੋਰ ਮਾਮਲਾ ਜਿਹੜਾ Tarn Taran ਦੇ ਵਿੱਚ 1993 ਦੇ ਵਿੱਚ ਸਾਹਮਣੇ ਆਇਆ ਸੀ। ਖੈਰ, ਪਰਿਵਾਰ ਨੇ ਇੱਕ ਲੰਬੀ, ਤੁਸੀਂ ਕਹਿ ਸਕਦੇ ਹੋ ਕਿ ਲੜਾਈ ਲੜੀ ਕਰੀਬ ਕਰੀਬ 27-28 ਸਾਲ ਤੱਕ, ਔਰ ਉਸ ਤੋਂ ਬਾਅਦ ਹੁਣ ਜਾ ਕੇ ਪੂਰਾ ਮਾਮਲਾ ਸਜ਼ਾ ਦੇ ਨੇੜੇ ਪਹੁੰਚਿਆ ਹੈ। ਦੇਖਣਾ ਹੋਏਗਾ ਕਿ ਸਜ਼ਾ ਅਦਾਲਤ ਦੇ ਵੱਲੋਂ ਸੋਮਵਾਰ ਨੂੰ ਸੁਣਾਈ ਜਾਂਦੀ।
93 ਤੋਂ ਲੈ ਕੇ ਹੁਣ ਤੱਕ ਬਹੁਤ ਲੰਬੀ ਲੜਾਈ ਅਸੀਂ ਕਹਿ ਸਕਦੇ ਹਾਂ, ਔਰ ਪਰਿਵਾਰ ਵੀ ਅੱਜ ਥੋੜਾ ਜਿਹਾ ਸੰਤੁਸ਼ਟ ਜ਼ਰੂਰ ਦਿਖ ਰਿਹਾ ਹੈ ਕਿ ਦੋਸ਼ੀ ਚਲੋ ਕਰਾਰ ਤਾਂ ਦਿੱਤਾ ਹੈ।
ਹਾਂਜੀ ਸਰ, ਦੇਖੋ ਇਹਦੇ ਟਰਾਇਲ ਦੇ ਵਿੱਚ ਇਹ ਦੇਖੋ 10 ਦੋਸ਼ੀ ਸੀਗੇ ਜੀ, 10 ਦੇ ਵਿੱਚੋਂ 5 ਦੀ ਡੈਥ ਹੋ ਗਈ ਜੀ।
ਜੀ। ਹੂੰ
5 ਦੀ ਡੈਥ ਤੇ 3 ਦੀ ਤਾਂ ਦੋ ਜਿਹਦੇ ਵਿੱਚ ਪੀਓ ਡਿਕਲੇਅਰ ਸੀਗੇ ਜੀ, ਉਹਨਾਂ ਦੇ ਅਗੇਂਸਟ ਪ੍ਰੋਸੀਡਿੰਗ ਹੈ ਬੈਠ ਹੋ ਗਈ, ਤੇ 3 ਦੀ ਨਾਰਮਲ ਡੈਥ ਹੋ ਗਈ ਜੀ।
ਹੂੰ ਹੂੰ ਹੂੰ
ਹੁਣ 5 ਜੇ ਜੋ ਲਾਈਵ ਹੁੰਦੇ ਉਹ ਵੀ ਸ਼ਾਇਦ ਦੋਸ਼ੀ ਕਰਾਰ ਦਿੱਤੇ ਜਾਂਦੇ ਜੀ।
ਹੂੰ
ਇਹ 10 ਦੇ 10 ਦਿੱਤੇ ਜਾਂਦੇ, ਬਟ ਜਿੰਨੇ ਅੱਜ ਜਿਨ੍ਹਾਂ ਨੇ ਟਰਾਇਲ ਫੇਸ ਕੀਤਾ ਉਹ ਸਾਰੇ ਦੋਸ਼ੀ ਕਰਾਰ ਦਿੱਤੇ ਗਏ।
ਸਰ, ਜਿਹੜੇ 10 ਦੇ 10 ਜਿਹੜੇ ਤੁਸੀਂ ਦੱਸ ਰਹੇ ਹੋ, ਇਹ ਸਾਰੇ ਪੁਲਿਸ ਮੁਲਾਜ਼ਮ ਸੀ ਟੋਟਲੀ?
ਹਾਂਜੀ ਸਰ, ਸਾਰੇ ਪੁਲਿਸ ਮੁਲਾਜ਼ਮ।
ਹੁਣ ਜਿਹੜੇ ਜਿਹੜੇ 5 ਦੋਸ਼ੀ ਕਰਾਰ ਦਿੱਤੇ ਨੇ, ਉਹਨਾਂ ਦੇ ਵਿੱਚ ਕੀ ਕੀ ਉਹਨਾਂ ਦੀ ਡੈਜੀਨੇਸ਼ਨ ਤੇ ਰਿਟਾਇਰ ਹੋਏ ਨੇ ਉਹ?
ਸਰ, ਜਿਹੜੇ ਸਭ ਤੋਂ ਵੱਡਾ ਡੈਜ਼ਿਗਨੇਸ਼ਨ ਐਸਐਸਪੀ ਆਪਣੇ ਰਹੇ ਨੇ ਭੁਪਿੰਦਰਜੀਤ ਸਿੰਘ ਜੀ, ਹਾਂਜੀ, ਤੇ ਬਾਕੀ ਵੀ ਉਹਨਾਂ ਦੇ ਨਾਲ ਜਿਹੜੇ ਹਾਂ ਇਹ ਐਸਐਚਓ ਰਹੇ ਨੇ ਜੀ।
ਭੁਪਿੰਦਰਜੀਤ ਸਿੰਘ ਜੀ, ਡੀਐਸਪੀ, ਐਸਐਚਓ ਉਹ ਰਹੇ ਨੇ।
ਹਾਂਜੀ
ਤੇ ਸਰ, ਹੁਣ ਕੀ ਕਾਫੀ ਜਿਹੜੇ ਫੈਕਟ ਫਾਈਂਡਿੰਗ ਕੀਤੀ ਹੈ, ਕਿਹੜੇ ਕਿਹੜੇ ਤੱਥ ਜਿਹੜੇ ਹੈਗੇ ਰੱਖੇ ਗਏ ਨੇ, ਕਿਉਂਕਿ ਲੰਬਾ ਕਾਫੀ ਚੱਲਿਆ ਹੈ?
ਸਰ, ਦੇਖੋ ਇਹ ਜਿਹੜੀਆਂ ਦੋ ਇਹਨਾਂ ਨੇ ਦਿਖਾਏ ਸੀਗੇ ਅਲੱਗ-ਅਲੱਗ ਜਗ੍ਹਾ ਤੇ Encounter, ਤੇ ਦੋਨਾਂ ਦੇ ਵਿੱਚ ਇਹਨਾਂ ਨੇ ਫੇਕ ਦਿਖਾ ਕੇ ਉਹਨਾਂ ਨੂੰ ਕਰਿਆ ਸੀ, ਜੋ ਕਿ ਕੋਰਟ ਨੇ ਉਹਨਾਂ ਨੇ ਫੇਕ ਪ੍ਰੂਵ ਕੀਤਾ ਤੇ ਕਨਵਿਕਸ਼ਨ ਕੀਤੀ।
ਕਿਉਂਕਿ ਉਹਨਾਂ ਦੇ ਹੀ ਪੁਲਿਸ ਮੁਲਾਜ਼ਮ ਹੈ ਤੇ ਤਿੰਨ ਉਹਨਾਂ ਦੇ ਪੁਲਿਸ ਮੁਲਾਜ਼ਮ ਸੀ ਤੇ ਚਾਰ, ਟੋਟਲ 7 ਬੰਦੇ ਮਾਰੇ ਸੀ।
ਹਾਂ, ਟੋਟਲ 7 ਬੰਦੇ ਮਾਰੇ ਸੀਗੇ ਜੀ, ਟੋਟਲ 7 ਬੰਦੇ।
ਟੋਟਲ 7 ਬੰਦੇ ਮਾਰੇ ਸੀ, ਤਿੰਨ ਪੁਲਿਸ ਮੁਲਾਜ਼ਮ ਸੀ, ਚਾਰ ਦੂਜੇ ਸੀਗੇ।
ਹਾਂਜੀ, ਤੇ 4 ਦੂਜੇ ਸੀਗੇ। ਹਾਂਜੀ।
ਠੀਕ ਹੈ। ਤੇ 1993 ਦੇ ਵਿੱਚ Fake Encounter ਹੋਇਆ ਸੀ Tarn Taran ਦੇ ਵਿੱਚ। ਅੱਜ ਇੱਕ ਵੱਡਾ ਫੈਸਲਾ ਜਿਹੜਾ ਸੁਣਾਇਆ ਗਿਆ, ਦੋਸ਼ੀ ਕਰਾਰ ਦਿੱਤੇ ਗਏ ਨੇ ਔਰ ਉਹਨਾਂ ਦੇ ਜਿਹੜੇ ਪਰਿਵਾਰਿਕ ਮੈਂਬਰ ਵੀ ਮੌਜੂਦ ਨੇ, ਨਿਊਜ਼ 18 ਦੇ ਕੱਲ ਐਕਸਕਲੂਸਿਵ ਮੌਜੂਦ ਨੇ ਔਰ ਉਹਨਾਂ ਨਾਲ ਅਸੀਂ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇੱਕ 33 ਸਾਲ ਬਾਅਦ ਜਿਹੜਾ ਫੈਸਲਾ ਆਇਆ ਤਾਂ ਕਹਿ ਸਕਦੇ ਹਾਂ ਕਿ ਆਪਣੇ ਆਪ 'ਚ ਇੱਕ ਵੱਡਾ ਫੈਸਲਾ ਜਿਹੜਾ ਇਸ ਨੂੰ ਕਹਿ ਸਕਦੇ ਹਾਂ ਕਿ ਦੋਸ਼ੀ ਕਰਾਰ ਜੋ ਕਿ ਐਸਐਸਪੀ ਰਿਟਾਇਰਡ ਹੋਏ ਨੇ, ਡੀਐਸਪੀ ਰਿਟਾਇਰਡ ਹੋਏ ਨੇ, ਉਹਨਾਂ ਨੂੰ ਅੱਜ ਫੈਸਲਾ ਜਿਹੜਾ ਸੁਣਾਇਆ ਗਿਆ। ਮਤਲਬ ਕੀ ਨਾਂ ਤੁਹਾਡਾ?
ਨਿੰਦਰ ਜੀ।
ਤੁਹਾਡੇ ਕੌਣ ਸੀਗੇ ਜਿਨ੍ਹਾਂ, ਕੀ ਨਾਂ ਸੀਗਾ?
ਪਤੀ ਮੇਰਾ ਛਿੰਦਾ ਸਿੰਘ।
ਪੁਲਿਸ ਮੁਲਾਜ਼ਮ ਸੀ?
ਹਾਂਜੀ।
ਅੱਛਾ, ਹੋਇਆ ਕੀ ਸੀ?
ਉਹ ਮੁਕਾਬਲਾ ਬਣਾ ਕੇ ਤੇ ਮਾਰਤਾ।
ਮਾਰਤਾ ਸੀਗਾ।
ਹਾਂਜੀ।
1992 93 ਦੀ ਗੱਲ ਹੈ।
ਹਾਂਜੀ ਹਾਂਜੀ।
ਅੱਛਾ
ਤੇ ਮੁੜ ਕੇ ਸਾਨੂੰ ਘਰੇ ਲਿਆਂਦਾ ਨਹੀਂ ਉਹਨਾਂ ਨੇ।
ਅੱਛਾ।
ਨਾ ਲੀੜਾ ਦਿੱਤਾ ਤੇ ਨਾ ਜੁੱਤੀ ਦਿੱਤੀ, ਨਾ ਕੁਛ, ਨਾ ਫੁੱਲ ਤੇ ਨਾ ਲਾਸ਼ ਦਿੱਤੀ ਸਾਨੂੰ।
ਤੇ ਅੱਜ ਦੋਸ਼ੀ ਕਰਾਰ ਦਿੱਤਾ ਉਹਨਾਂ ਨੂੰ, ਤੁਸੀਂ ਸੰਤੁਸ਼ਟ ਹੋ ਕੁਝ?
ਹਾਂਜੀ। ਹਾਂਜੀ।
ਅਜੇ ਫੈਸਲਾ ਦਾ ਸੋਮਵਾਰ ਨੂੰ ਸੁਣਾਇਆ ਜਾਣਾ।
ਹਾਂਜੀ। ਹਾਂਜੀ।
ਭਾਜੀ ਤੁਸੀਂ?
ਮੈਂ ਉਹਨਾਂ ਦਾ ਲੜਕਾ ਛਿੰਦਾ ਸਿੰਘ ਦਾ, ਮੇਰੇ ਫਾਦਰ ਸਾਹਿਬ ਦਾ Encounter ਕੀਤਾ ਸੀ ਫੇਕ।
ਹੂੰ
ਉਹ ਅਸੀਂ 32 ਸਾਲ ਬਹੁਤ ਮਗਰ ਫਿਰੇ ਹਾਂ, ਅੱਜ ਸਾਨੂੰ ਇਨਸਾਫ ਮਿਲਿਆ ਵਾ।
ਹੂੰ
ਅਸੀਂ ਸੀਪੀਆਈ ਅਦਾਲਤ ਦਾ, ਜੱਜ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਉਹਨਾਂ ਨੂੰ ਸਜ਼ਾ ਸੁਣਾ ਰਹੇ ਅੱਜ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ।
ਹੂੰ ਦੋਸ਼ੀ ਕਰਾਰ ਦਿੱਤਾ ਹੈ। ਹੂੰ
ਗਾਂਹ ਵੀ ਅਸੀਂ ਉਮੀਦ ਰੱਖਦੇ ਸਾਨੂੰ ਸਾਰੀ ਸਾਡੀ ਸੁਣਵਾਈ ਕਰਨ, ਜਿਵੇਂ ਅੱਜ ਇਹਨਾਂ ਨੂੰ ਦੋਸ਼ੀ ਕਰਾਰ ਦਿੱਤਾ, ਜੋ ਸਾਡੀ ਪਿਤਾ ਦੀ ਨੌਕਰੀ ਦਵਾਈ ਜਾਵੇ ਸਾਨੂੰ ਤੇ ਮਾਤਾ ਮੇਰੀ ਦੀ ਪੈਨਸ਼ਨ ਲੱਗੀ ਜਾਵੇ ਤੇ ਜੋ ਸਾਡਾ।
ਠੀਕ ਹੈ, ਠੀਕ ਹੈ। ਤੇ ਤੁਸੀਂ ਮਾਤਾ ਜੀ ਤੁਸੀਂ ਕਿਹਨਾਂ ਦੇ?
ਬਿਲਕੁਲ।
ਗੁਰਮੀਤ ਕੌਰ।
ਹਾਂਜੀ।
ਅੱਛਾ, ਤੁਹਾਡੇ
ਤੇ ਸੇਵ ਸਿੰਘ।
ਕੀ ਨਾਂ ਸੀ ਤੁਹਾਡੇ ਪਤੀ ਦਾ?
ਦੱਸ ਦੇ।
ਸੁਖਦੇਵ ਸਿੰਘ ਦੀ।
ਹਾਂਜੀ, ਉਹਨੇ ਮੈਂ ਘਰ ਨਹੀਂ ਆ ਤੇ ਬੱਚਾ ਮੇਰਾ ਹੁਣ ਆਇਆ ਸੀ ਤੇ ਉਹ ਮੈਨੂੰ ਘਰੋਂ ਚੁੱਕ ਕੇ ਲੈ ਗਏ ਸੀ। ਇਹ ਅਸੀਂ ਬੱਚੇ ਨਹੀਂ, ਮਗਰੋਂ ਬੱਚੇ ਸਾਡੇ ਹੋਏ ਆ ਤੇ ਸਾਨੂੰ ਵੇਖਣਾ ਨਹੀਂ ਇਹਨਾਂ ਦਿੱਤਾ ਬੱਚਿਆਂ ਨੂੰ।
ਅੱਛਾ।
ਤੇ ਅਸੀਂ ਲੋਕਾਂ ਦੇ ਕੰਮ ਕਰ ਕਰਦੇ ਤੇ ਟਾਈਮ ਪੂਰੇ ਕੀਤੇ ਸੀ।
ਤੁਹਾਡੇ ਕੋਲ? ਹਾਂ।
ਤੇ ਸਾਨੂੰ ਵੇਖਣਾ ਨਹੀਂ ਇਹਨਾਂ ਦਿੱਤਾ ਤੇ ਸਾਨੂੰ ਲੋਕਾਂ ਨੇ ਦੱਸਿਆ ਵੀ ਇਹਨਾਂ ਨੂੰ ਇਹ ਕੀ ਗੱਲ ਹੋਈ ਸੀ ਵੀ ਆਇਆਂ ਦੀ ਕੀ ਗੱਲ ਹੋ ਗਈ ਆ।
ਇਹ ਸੁਖਦੇਵ ਸਿੰਘ ਜੀ ਨੇ?
ਹਾਂਜੀ।
ਠੀਕ ਹੈ। ਸ਼ਿੰਦਾ ਸਿੰਘ ਦੀ ਵੀ ਫੋਟੋ ਦਿਖਾ।
ਸਿੰਦਾ ਸਿੰਘ ਦੀ ਨੇ ਉਹ ਨਹੀਂ ਆਏ।
ਤੇ ਕਿੰਨਾ ਬੜਾ ਲੰਬਾ ਸਮਾਂ ਤੁਸੀਂ ਲੜਾਈ ਲੜੀ ਹੈ?
ਹਾਂਜੀ, ਬੜਾ ਚਿਰ ਇੱਥੇ ਸੱਦ ਰਹੇ, ਉੱਥੇ ਹੀ ਸਾਨੂੰ ਆਉਣਾ ਪੈਣ ਡਿਆ ਸੀ।
ਅੱਛਾ।
ਤੇ ਕਦੀ ਕਦੇ ਸਾਨੂੰ ਸੱਦ ਰਹੇ, ਕਦੀ ਕਿਸੇ ਕੋਲ ਪੈਸੇ ਫੜ, ਕਦੀ ਕਿਸੇ ਕੋਲ ਪੈਸੇ ਫੜ। ਅਸੀਂ ਫਿਰ ਇਹਨਾਂ ਦੇ ਮਗਰ ਅਸੀਂ ਤੁਰੇ ਹਾਂ। ਹੁਣ ਸਾਡਾ ਅੱਜ ਫੈਸਲਾ ਹੋ ਗਿਆ ਹੈ।
ਤੁਸੀਂ ਦੋਸ਼ੀ ਕਰਾਰ ਦਿੱਤੇ।
ਹਾਂਜੀ, ਹੋ।
ਤੁਸੀਂ ਸੰਤੁਸ਼ਟ ਹੋ?
ਹਾਂਜੀ।
ਤੁਸੀਂ ਸੰਤੁਸ਼ਟ ਹੋ। ਇਹ ਕੌਣ ਨੇ?
ਇਹ ਸ਼ਿੰਦਾ ਸਿੰਘ ਜੀ।
ਇਹ ਸ਼ਿੰਦਾ ਸਿੰਘ ਨੇ, ਇਹ ਤੁਹਾਡੇ ਪਤੀ ਨੇ। ਤਾਂ ਹੁਣ ਅੱਜ ਤੁਸੀਂ ਥੋੜਾ
ਹਾਂ, ਸ਼ਾਂਤੀ ਚ ਹੀ।
ਅੱਜ ਨੂੰ ਬਹੁਤ ਦਿਲ ਨੂੰ ਸ਼ਾਂਤੀ ਹੋਈ, ਅੱਜ ਦੋਸ਼ੀ ਕਰਾਰ ਦਿੱਤਾ ਇਹਨਾਂ ਨੂੰ। ਹੁਣ ਸਖਤ ਤੋਂ ਸਖਤ ਜੱਜ ਸਾਹਿਬ ਸਜ਼ਾ ਦੇਣ ਇਹਨਾਂ ਨੂੰ ਸੋਮਵਾਰ, ਸਾਨੂੰ ਹੋਰ ਸੁਣਤੀ ਉਸਰੀ।
ਤਾਂ ਕਰੀਬ 32 ਸਾਲ ਤੱਕ ਪਰਿਵਾਰ ਨੇ ਕਾਨੂੰਨੀ ਜੰਗ ਲੜੀ ਹੈ ਤੇ ਪਰਿਵਾਰ ਹੁਣ ਉਮੀਦ ਕਰ ਰਿਹਾ ਹੈ ਕਿ ਸੋਮਵਾਰ ਨੂੰ ਕਰੜੀ ਤੋਂ ਕਰੜੀ ਸਜ਼ਾ ਇਹਨਾਂ ਮੁਲਜ਼ਮਾਂ ਨੂੰ ਦਿੱਤੀ ਜਾਵੇਗੀ। ਪਰਿਵਾਰਕ ਮੈਂਬਰ ਤਾਂ 32 ਸਾਲ ਪਹਿਲਾਂ ਚਲਾ ਗਿਆ ਸੀ, ਪਰ ਉਮੀਦ ਅੱਜ ਇਨਸਾਫ ਦੀ। ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਦੇ ਹਾਂ। ਗੱਲ ਹੋਵੇਗੀ ਕੰਗਨਾ ਰਣੌਤ ਦੀ। ਬੀਜੇਪੀ ਦੀ ਐਮਪੀ ਕੰਗਨਾ ਰਣੌਤ ਨੂੰ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ ਹੈ, ਝਟਕਾ ਲੱਗਿਆ ਹੈ। ਮਾਣਹਾਨੀ ਦੀ ਸ਼ਿਕਾਇਤ ਰੱਦ ਕਰਨ ਦੇ ਲਈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੀ ਕਿ ਜੋ ਮਾਣਹਾਨੀ ਦੀ ਪਟੀਸ਼ਨ ਹੈ ਉਸ ਨੂੰ ਰੱਦ ਕਰ ਦਿੱਤਾ ਜਾਵੇ ਤੇ ਹਾਈ ਕੋਰਟ ਨੇ ਇਨਕਾਰ ਕਰ ਦਿੱਤਾ। ਹਾਈ ਕੋਰਟ ਨੇ ਕੰਗਨਾ ਰਣੌਤ ਦੀ ਪਟੀਸ਼ਨ ਨੂੰ ਖਾਰਿਜ ਕਰ ਦਿੱਤਾ ਹੈ। ਦਰਅਸਲ 2021 ਦੇ ਵਿੱਚ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ, 2021 ਦੇ ਵਿੱਚ ਕੰਗਨਾ ਦੇ ਖਿਲਾਫ ਬਠਿੰਡਾ ਦੇ ਵਿੱਚ ਇੱਕ ਸ਼ਿਕਾਇਤ ਦਰਜ ਕਰਵਾਈ ਗਈ। ਕਿਸਾਨ ਅੰਦੋਲਨ ਦੇ ਦੌਰਾਨ ਮਹਿਲਾ ਦੀ ਤਸਵੀਰ ਪੋਸਟ ਕਰਨ ਦੇ ਇਲਜ਼ਾਮ ਨੇ ਔਰ ਬਠਿੰਡਾ ਦੀ ਮਹਿੰਦਰ ਕੌਰ ਨੇ ਇਹ ਸ਼ਿਕਾਇਤ ਦਰਜ ਕਰਵਾਈ ਸੀ। ਬਜ਼ੁਰਗ ਮਹਿਲਾ ਨੂੰ ਸ਼ਾਹੀਨ ਬਾਗ ਦੀ ਬਿਲਕਿਸ ਬਾਨੋ ਆਪਣੇ ਟਵੀਟ ਦੇ ਜ਼ਰੀਏ ਕਹਿ ਦਿੱਤਾ ਸੀ ਕੰਗਨਾ ਰਣੌਤ ਨੇ। ਖੈਰ, ਕੰਗਨਾ ਰਣੌਤ ਦੀਆਂ ਸਟੇਟਮੈਂਟਸ ਖਾਸ ਤੌਰ ਤੇ ਕਿਸਾਨ ਅੰਦੋਲਨ ਦੇ ਦੌਰਾਨ ਖੂਬ ਚਰਚਾ ਦੇ ਵਿੱਚ ਰਹੀਆਂ ਨੇ, ਜਿਸ ਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਸੀ ਕਿ 100-100 ਰੁਪਏ ਲੈ ਕੇ ਇੱਥੇ ਪ੍ਰਦਰਸ਼ਨ ਕਰਨ ਆ ਰਹੇ ਨੇ। ਤਾਂ ਇਸ ਤਰੀਕੇ ਦੀਆਂ ਗੱਲਾਂ ਹੋਈਆਂ। ਉਧਰ ਦਲਜੀਤ ਦੋਸਾਂਝ ਜਵਾਬ ਦੇਣ ਲੱਗ ਗਏ। ਦੋਵਾਂ ਦੇ ਵਿਚਾਲੇ ਬਹੁਤ ਲੰਬੀ ਚੌੜੀ ਤਕਰਾਰ ਟਵਿੱਟਰ ਦੇ ਉੱਤੇ ਚੱਲਦੀ ਰਹੀ, ਪਰ ਕੁੱਲ ਮਿਲਾ ਕੇ ਪੂਰਾ ਮਾਮਲਾ ਅਦਾਲਤਾਂ ਦੀਆਂ ਬਰੂਹਾਂ ਤੱਕ ਪਹੁੰਚ ਗਿਆ। ਨੋਟਿਸ ਭੇਜ ਦਿੱਤਾ ਗਿਆ ਮਾਣਹਾਨੀ ਦਾ ਔਰ ਇਲਜ਼ਾਮ ਲਗਾਏ ਗਏ ਕਿ ਸ਼ਾਹੀਨ ਬਾਗ ਦੀ ਬਿਲਕਿਸ ਬਾਨੋ ਕਿਹਾ ਗਿਆ ਬਜ਼ੁਰਗ ਮਹਿਲਾ ਮਹਿੰਦਰ ਕੌਰ ਨੂੰ, ਤੇ ਉਹ ਕੇਸ ਚੱਲ ਰਿਹਾ ਮਾਣਹਾਨੀ ਦਾ। ਤੇ ਇਸ ਵਿਚਾਲੇ ਕੰਗਣਾ ਦੇ ਵਕੀਲ ਪਹੁੰਚ ਕੇ ਹਾਈ ਕੋਰਟ ਕੀ ਪਟੀਸ਼ਨ ਨੂੰ ਖਾਰਿਜ ਕਰ ਦਿੱਤਾ ਜਾਵੇ ਜੋ ਡੈਫਾਮੇਸ਼ਨ ਹੈ, ਤਾਂ ਅਦਾਲਤ ਨੇ ਫਿਲਹਾਲ ਇਨਕਾਰ ਕਰ ਦਿੱਤਾ।
ਇਸ ਸਭ ਦੇ ਵਿਚਾਲੇ ਉਪ ਰਾਸ਼ਟਰਪਤੀ ਚੋਣਾਂ ਦਾ ਐਲਾਨ ਵੀ ਹੋ ਗਿਆ। 9 ਸਤੰਬਰ ਨੂੰ ਉਪ ਰਾਸ਼ਟਰਪਤੀ ਦੀ ਚੋਣ ਹੋਣ ਜਾ ਰਹੀ ਹੈ। ਦੇਸ਼ ਦੇ ਨਵੇਂ ਉਪ ਰਾਸ਼ਟਰਪਤੀ ਕੌਣ ਹੋਣਗੇ, 9 ਸਤੰਬਰ ਨੂੰ ਉਮੀਦ ਕੀਤੀ ਜਾ ਸਕਦੀ ਹੈ ਕਿ ਕਲੀਅਰ ਹੋ ਜਾਏਗਾ। 7 ਅਗਸਤ ਤੋਂ ਨੋਮੀਨੇਸ਼ਨ ਸ਼ੁਰੂ ਹੋਣੀ ਹੈ, 21 ਅਗਸਤ ਤੱਕ ਨੋਮੀਨੇਸ਼ਨ ਭਰੀ ਜਾ ਸਕੇਗੀ। ਕਾਬਲੇ ਗੌਰ ਹੈ ਕਿ ਜਗਦੀਪ ਧਨਖੜ ਉਹਨਾਂ ਨੇ ਆਪਣੇ ਸਿਹਤ ਕਾਰਨਾਂ ਨੂੰ ਮੁੱਖ ਰੱਖਦੇ ਹੋਏ ਰਿਜ਼ਾਈਨ ਕਰ ਦਿੱਤਾ ਉਪ ਰਾਸ਼ਟਰਪਤੀ ਦੇ ਅਹੁਦੇ ਤੋਂ, ਤੇ ਉਸ ਤੋਂ ਬਾਅਦ ਇਹ ਸੀਟ ਖਾਲੀ ਹੈ ਹੁਣ ਉਪ ਰਾਸ਼ਟਰਪਤੀ ਦੀ। ਹੁਣ ਉਪ ਰਾਸ਼ਟਰਪਤੀ ਕੌਣ ਹੋਏਗਾ, ਉਸ ਦੇ ਉੱਤੇ ਸਭ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਨੇ। ਜਗਦੀਪ ਧਨਖੜ ਦੇ ਅਸਤੀਫੇ ਤੋਂ ਬਾਅਦ ਇਹ ਅਹੁਦਾ ਖਾਲੀ ਹੋਇਆ। ਬਹੁਤ ਸਾਰੀਆਂ ਚਰਚਾਵਾਂ ਨੇ ਇਸ ਸਮੇਂ। ਸਵਾਲ ਇਹ ਹੈ ਕਿ ਕਿਸ ਦੇ ਕੋਲ ਉਪ ਰਾਸ਼ਟਰਪਤੀ ਦਾ ਅਹੁਦਾ ਜਾਏਗਾ। ਚਰਚਾਵਾਂ ਨਿਤਿਸ਼ ਕੁਮਾਰ ਦੇ ਨਾਮ ਦੀਆਂ ਵੀ ਬਹੁਤ ਹੋ ਰਹੀਆਂ ਨੇ, ਚਰਚਾਵਾਂ ਹੋਰ ਵੀ, ਕਿਉਂਕਿ ਬੀਜੇਪੀ ਦੇ ਕੋਲ ਨੰਬਰ ਤਾਂ ਹੈਗੇ ਨੇ, ਪਰ ਇੱਕ ਲੰਬਾ ਚੌੜਾ ਪ੍ਰੋਸੈਸ ਜ਼ਰੂਰ ਹੁੰਦਾ ਹੈ ਉਪ ਰਾਸ਼ਟਰਪਤੀ ਦੀ ਚੋਣ ਦੇ ਲਈ ਵੀ। ਨੋਮੀਨੇਸ਼ਨ 7 ਤੋਂ 21 ਅਗਸਤ ਤੱਕ ਫਾਈਲ ਕੀਤੀ ਜਾ ਸਕੇਗੀ, ਯਾਨੀ ਕਿ ਆਉਂਦੀ 7 ਤਰੀਕ ਨੂੰ, ਅੱਜ 1 ਅਗਸਤ ਹੋ ਚੁੱਕਿਆ ਹੈ ਔਰ 21 ਅਗਸਤ ਤੱਕ ਨੋਮੀਨੇਸ਼ਨ ਫਾਈਲ ਕੀਤਾ ਜਾਏਗਾ। ਨੋਮੀਨੇਸ਼ਨ ਕੌਣ-ਕੌਣ ਫਾਈਲ ਕਰਦਾ, ਉਸ ਦੇ ਨਾਲ ਵੀ ਬਹੁਤ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਂਦੀਆਂ ਨੇ। ਤੇ 9 ਸਤੰਬਰ ਨੂੰ ਜਿਹੜਾ ਇਸ ਇਲੈਕਸ਼ਨ ਨੂੰ ਕੰਡਕਟ ਕਰਵਾਇਆ ਜਾਵੇਗਾ, ਉਪ ਰਾਸ਼ਟਰਪਤੀ ਦੀ ਇਲੈਕਸ਼ਨ। ਹੁਣ ਅੱਗੇ ਵਧਦੇ ਹਾਂ। ਕੈਬਨਿਟ ਮੰਤਰੀ ਈਟੀਓ ਨੂੰ ਅਮਰੀਕਾ ਜਾਣ ਦੀ ਇਜਾਜ਼ਤ ਨਹੀਂ ਮਿਲੀ। ਇਸ ਦੇ ਉੱਤੇ ਆਮ ਆਦਮੀ ਪਾਰਟੀ ਕੇਂਦਰ ਦੀ ਸਰਕਾਰ ਨੂੰ, ਬੀਜੇਪੀ ਨੂੰ ਘੇਰਦੀ ਹੋਈ ਨਜ਼ਰ ਆ ਰਹੀ ਹੈ। ਕੈਬਨਿਟ ਮੰਤਰੀ ਪੰਜਾਬ ਦੇ ਨੇ ਬਿਜਲੀ ਮੰਤਰੀ ਈਟੀਓ ਹਰਭਜਨ ਸਿੰਘ ਈਟੀਓ, ਉਹਨਾਂ ਨੂੰ ਅਮਰੀਕਾ ਜਾਣ ਦੀ ਪਰਮਿਸ਼ਨ ਨਹੀਂ ਮਿਲੀ ਹੈ। ਵਿਦੇਸ਼ ਮੰਤਰਾਲੇ ਦਾ ਅਮਰੀਕਾ ਜਾਣ ਦੀ ਪਰਮਿਸ਼ਨ ਦੇਣ ਤੋਂ ਇਨਕਾਰ ਆ ਗਿਆ। ਮੰਤਰੀ ਈਟੀਓ ਨੇ 4 ਤੋਂ 6 ਅਗਸਤ ਤੱਕ ਅਮਰੀਕਾ ਜਾਣ ਦੀ ਪਰਮਿਸ਼ਨ ਮੰਗੀ ਸੀ। ਅਮਰੀਕਾ ਦੇ ਬੋਸਟਨ ਦੇ ਵਿੱਚ NCSL ਯਾਨੀ National Conference of State Legislatures ਦੇ ਵਿੱਚ ਸ਼ਾਮਿਲ ਹੋਣਾ ਸੀ ਈਟੀਓ ਨੇ। ਵਿਦੇਸ਼ ਮੰਤਰਾਲੇ ਨੇ ਪ੍ਰਵਾਨਗੀ ਨਹੀਂ ਦਿੱਤੀ ਔਰ ਜੋ ਈਟੀਓ ਦਾ ਦਾਅਵਾ ਹੈ ਕਿ ਪ੍ਰਵਾਨਗੀ ਨਾ ਦੇਣ ਦੀ ਵਜ੍ਹਾ ਵੀ ਨਹੀਂ ਦੱਸੀ ਗਈ। ਅਮਰੀਕਾ ਜਾਣ ਦੀ ਪਰਮਿਸ਼ਨ ਨਾ ਮਿਲਣ ਦੇ ਉੱਤੇ ਹਰਭਜਨ ਸਿੰਘ ਈਟੀਓ ਦੇ ਵੱਲੋਂ ਸਟੇਟਮੈਂਟ ਜਾਰੀ ਕੀਤੀ ਗਈ। ਬਕਾਇਦਾ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਕਿਹਾ ਕਿ ਦੁੱਖ ਹੈ ਕਿ ਕੇਂਦਰ ਦੇ ਵੱਲੋਂ ਅਮਰੀਕਾ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਸਿਰਫ ਇਸ ਲਈ ਇਜਾਜ਼ਤ ਨਹੀਂ ਮਿਲੀ ਕਿ ਮੈਂ ਪੰਜਾਬ ਤੋਂ ਹਾਂ। ਹੋਰ ਸੂਬਿਆਂ ਦੇ ਨੁਮਾਇੰਦੇ NCSL summit ਦੇ ਵਿੱਚ ਸ਼ਾਮਿਲ ਹੋ ਰਹੇ ਨੇ। ਕੇਂਦਰ ਨਹੀਂ ਚਾਹੁੰਦਾ ਕਿ ਕੌਮਾਂਤਰੀ ਪੱਧਰ ਦੇ ਉੱਤੇ ਪੰਜਾਬ ਮਾਡਲ ਨੂੰ ਪੇਸ਼ ਕੀਤਾ ਜਾਵੇ, ਇਸ ਕਰਕੇ ਹੀ ਮੈਨੂੰ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਗਈ। ਕਾਬਲੇ ਗੌਰ ਹੈ ਕਿ ਈਟੀਓ ਵੀ ਕਹਿੰਦੇ ਨਜ਼ਰ ਆਏ ਨੇ ਕਿ ਪੰਜਾਬ ਦੇ ਵਿੱਚ ਬਿਜਲੀ ਫ੍ਰੀ ਹੈ, ਅਸੀਂ ਇੱਕ ਵੱਖਰਾ ਮਾਡਲ ਬਣਾਇਆ ਹੈ ਆਮ ਲੋਕਾਂ ਦੀ ਸਹੂਲਤ ਦੇ ਲਈ। ਜੇਕਰ NCSL ਦੇ ਵਿੱਚੋਂ ਜਾਂਦੇ, ਅਮਰੀਕਾ ਦੇ ਵਿੱਚ ਜਾ ਕੇ ਇਸ ਮਾਡਲ ਨੂੰ ਰੱਖਦੇ ਤਾਂ ਇਸ ਦੀ ਚਰਚਾ ਨਾ ਹੋ ਜਾਵੇ, ਇਸ ਕਰਕੇ ਉਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ ਗਈ। ਉਹ ਬੀਜੇਪੀ ਦੇ ਉੱਤੇ ਵਰਦੇ ਹੋਏ ਨਜ਼ਰ ਆ ਰਹੇ।
ਨੈਸ਼ਨਲ ਕਾਨਫਰੰਸ ਸੀਗੀ ਲੈਜਿਸਲੇਟਰਸ ਦੀ, ਸੋ ਮੈਂ ਉੱਥੇ ਜਾਣ ਦਾ ਪ੍ਰੋਗਰਾਮ ਸੀਗਾ ਮੇਰਾ।
ਇਨਵੀਟੇਸ਼ਨ ਮੈਨੂੰ ਮਿਲਿਆ ਸੀਗਾ, ਮੈਂ ਜਾਣ ਦੇ ਪ੍ਰਬੰਧ ਵੀ ਕੀਤੇ ਸੀਗੇ ਔਰ Ministry of External Affairs, Government of India ਨੇ ਮੇਰੀ ਰਿਕੁਐਸਟ ਕੀਤੀ ਸੀ ਕਿ ਕਿਉਂਕਿ ਮੈਂਡੇਟਰੀ ਹੈ ਗਵਰਨਮੈਂਟ ਆਫ ਇੰਡੀਆ ਤੋਂ ਪਰਮਿਸ਼ਨ ਲੈਣੀ, ਸੋ ਉਹਨਾਂ ਨੇ ਜਿਹੜੀ ਪਰਮਿਸ਼ਨ ਆ ਉਹ ਡਿਕਲਾਈਨ ਕਰ ਦਿੱਤੀ। ਕਾਰਨ ਵੈਸੇ ਤਾਂ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਤੁਹਾਨੂੰ ਦੱਸ ਸਕਦੀ ਹੈ, ਪਰ ਕਿਉਂਕਿ ਉੱਥੇ ਜਿਹੜੇ ਐਜੂਕੇਸ਼ਨ ਦੀ ਗੱਲ ਹੋਣੀ ਸੀਗੀ, ਸਿਟੀ ਆਫ ਬੋਸਟਨ ਜਿਹੜਾ ਇਹਨੂੰ ਸਿਟੀ ਆਫ ਐਜੂਕੇਸ਼ਨ ਕਿਹਾ ਜਾਂਦਾ ਹੈ, ਕੋਈ ਹੋਰ ਟੈਕਨੋਲੋਜੀ ਦੀ ਗੱਲ ਹੋਣੀ ਸੀਗੀ, ਸੋ ਅਸੀਂ ਵੀ ਪੰਜਾਬ ਵੱਲੋਂ ਰਿਪਰੈਜ਼ੈਂਟ ਕਰਕੇ ਆਪਣੇ ਆਪ ਨੂੰ, ਜੋ ਸਾਡਾ ਮਾਡਲ ਆ, ਜੋ ਅਸੀਂ ਆਪ ਪੰਜਾਬ ਦੇ ਵਿੱਚ ਕੀਤਾ ਹੈ in the field of education, in the field of power farm, ਇਹ ਸਾਰੀਆਂ ਗੱਲਾਂ ਡਿਸਕਸ ਹੋਣੀਆਂ ਸੀਗੀਆਂ। ਕੁਝ ਅਸੀਂ ਉਹਨਾਂ ਤੋਂ ਸਿੱਖ ਕੇ ਆਉਣਾ ਸੀਗਾ, ਕੁਝ ਉਹਨਾਂ ਨੇ ਸਾਡੇ ਤੋਂ ਸਿੱਖਣਾ ਸੀਗਾ, ਪਰ ਨਹੀਂ, ਇਹ ਤਾਂ ਮੈਂ ਕੁਝ ਇਹਦੇ ਬਾਰੇ ਨਹੀਂ ਕਹਿ ਸਕਦਾ, ਇਹ ਤੇ ਉਹ ਵੀ ਦੱਸ ਸਕਦੇ ਨੇ, ਪਰ ਮੇਰਾ ਖਿਆਲ ਹੈ ਕਿ ਇਹੋ ਜਿਹੇ ਸਮਾਗਮਾਂ ਦੇ ਵਿੱਚ ਸਾਡੀ ਪਰਮਿਸ਼ਨ ਜਿਹੜੀ ਆ ਉਹ ਹੋਣੀ ਚਾਹੀਦੀ ਹੈ, ਤਾਂ ਕਿ ਅਸੀਂ ਇੰਟਰੈਕਸ਼ਨ ਜਿਹੜਾ ਆ ਉਹ ਕਰ ਸਕੀਏ, ਆਪਣੇ ਸੂਬੇ ਵਾਸਤੇ, ਆਪਣੇ ਦੇਸ਼ ਵਾਸਤੇ ਕੁਝ ਨਾ ਕੁਝ ਵਧੀਆ ਆਈਡੀਆਜ਼ ਜਿਹੜੇ ਨੇ ਉਹ ਇੰਟਰਨੈਸ਼ਨਲ ਮੰਚ ਤੇ ਉਹ ਸਾਂਝੇ ਕਰ ਸਕੀਏ।
ਕੇਂਦਰ ਨਹੀਂ ਚਾਹੁੰਦੀ ਪੰਜਾਬ ਵੀ।
ਸੋ।
ਹੁਣ ਅੱਗੇ ਵਧਦੇ ਹਾਂ ਤੇ ਗੱਲ ਹੋਵੇਗੀ ਐਮਪੀ, ਕਾਂਗਰਸ ਦੇ ਵੱਡੇ ਆਗੂ, ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦੀ। ਸਾਂਸਦ ਰੰਧਾਵਾ ਦੇ ਬੇਟੇ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਇਸ ਗੱਲ ਦਾ ਖੁਲਾਸਾ ਤੇ ਦਾਅਵਾ ਖੁਦ ਸੁਖਜਿੰਦਰ ਸਿੰਘ ਰੰਧਾਵਾ ਕਰ ਰਹੇ ਨੇ। ਗੈਂਗਸਟਰ ਜੱਗੂ ਭਗਵਾਨਪੁਰੀਆ ਨੇ ਧਮਕੀ ਦਿੱਤੀ ਹੈ। ਸੁਖਜਿੰਦਰ ਸਿੰਘ ਰੰਧਾਵਾ ਨੇ ਇਹ ਵੀ ਦਾਅਵਾ ਕੀਤਾ, ਉਹਨਾਂ ਨੇ ਕਿਹਾ, ਮੇਰੇ ਬੇਟੇ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ, ਮੈਂ ਡੀਜੀਪੀ ਨੂੰ ਵੀ ਸ਼ਿਕਾਇਤ ਦਿੱਤੀ ਪਰ ਕੁਝ ਨਹੀਂ ਹੋਇਆ। ਮੈਂ ਕਿਸੇ ਵੀ ਗੈਂਗਸਟਰ ਤੋਂ ਡਰਨ ਵਾਲਾ ਨਹੀਂ ਹਾਂ। ਰੰਧਾਵਾ ਦੇ ਦਾਅਵਿਆਂ ਤੇ ਆਮ ਆਦਮੀ ਪਾਰਟੀ ਨੇ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਸੱਤਾ ਦੌਰਾਨ ਤੁਸੀਂ ਜੱਗੂ ਭਗਵਾਨਪੁਰੀਆ ਦੀ ਪੁਸ਼ਤ ਪਨਾਹੀ ਕੀਤੀ ਹੈ, ਸਾਡੇ ਤੇ ਇਲਜ਼ਾਮ ਲਗਾਉਣ ਤੋਂ ਪਹਿਲਾਂ ਆਪਣੇ ਵਾਲੇ ਪਾਸੇ ਦੇਖੋ। ਅੰਸਾਰੀ ਦੇ ਲਈ ਤੁਹਾਡੀ ਸਰਕਾਰ ਨੇ ਮਹਿੰਗੇ ਵਕੀਲ ਰੱਖੇ। ਮੁਖਤਾਰ ਅੰਸਾਰੀ ਦਾ ਜ਼ਿਕਰ ਹੁੰਦਾ ਹੈ ਕਿ ਜਦੋਂ ਕਾਂਗਰਸ ਦੀ ਸੱਤਾ ਸੀ ਉਸ ਸਮੇਂ ਰੋਪੜ ਜੇਲ੍ਹ ਦੇ ਵਿੱਚ ਮੁਖਤਾਰ ਅੰਸਾਰੀ ਨੂੰ ਰੱਖਿਆ ਗਿਆ। ਮੁਖਤਾਰ ਅੰਸਾਰੀ ਇੱਕ ਉੱਤਰ ਪ੍ਰਦੇਸ਼ ਦਾ ਡੌਨ ਸੀ, ਸਿਆਸੀ ਤੌਰ ਦੇ ਉੱਤੇ ਬਹੁਤ ਸਰਗਰਮ ਰਿਹਾ, ਪਰ ਬਹੁਤ ਸਾਰੇ ਐਲੀਗੇਸ਼ਨਸ ਉਸਦੇ ਉੱਤੇ ਸਨ, ਪਰ ਉਹ ਰਿਹਾ ਰੋਪੜ ਦੀ ਜੇਲ੍ਹ ਦੇ ਵਿੱਚ ਇੱਕ ਲੰਬੇ ਟਾਈਮ ਤੱਕ। ਤਾਂ ਅੰਸਾਰੀ ਨੂੰ ਲੈ ਕੇ ਲਗਾਤਾਰ ਘੇਰਦੇ ਨੇ ਵਿਰੋਧੀ ਕਾਂਗਰਸ ਨੂੰ। ਤੇ ਇਸ ਵਿਚਾਲੇ ਸੁਖਜਿੰਦਰ ਸਿੰਘ ਰੰਧਾਵਾ ਨੇ ਜਿਹੜਾ ਟਵੀਟ ਕੀਤਾ ਉਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਮੇਰੇ ਬੇਟੇ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ, ਮੇਰੇ ਬੇਟੇ ਦੇ ਕਰੀਬੀ ਦੇ ਉੱਤੇ ਫਾਇਰਿੰਗ ਕਰਕੇ ਮੈਨੂੰ ਧਮਕਾਇਆ ਗਿਆ ਹੈ, ਮੈਂ ਦਿੱਲੀ ਦੇ ਵਿੱਚ ਹਾਂ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਅਜਿਹੀਆਂ ਗੈਂਗਸਟਰਾਂ ਦੀਆਂ ਧਮਕੀਆਂ ਦੇ ਨਾਲ ਅਸੀਂ ਹਿੱਲਣ ਵਾਲੇ ਨਹੀਂ ਹਾਂ। ਕੇਂਦਰ ਸੂਬਾ ਸਰਕਾਰ ਤੇ ਵੀ ਉਹ ਨਿਸ਼ਾਨਾ ਸਾਧਦੇ ਨਜ਼ਰ ਆਏ।
ਮੈਂ ਤੇ ਇੰਨਾ ਕਹਿਣਾ ਚਾਹੂੰਗਾ ਕਿ ਜਿੰਨੇ ਵੀ ਗੈਂਗਸਟਰ ਨੇ, ਪਹਿਲਾਂ ਉਹਨਾਂ ਤੋਂ ਇਹ ਪੁੱਛ ਕੇ ਜਵਾਬ ਲੈ ਦਿਓ ਸਾਨੂੰ ਕਿ ਇਹ ਪਾਲੇ ਕਿੰਨੇ ਸੀ। ਜਿਨ੍ਹਾਂ ਨੇ ਪਾਲੇ ਸੀਗੇ ਉਹਨਾਂ ਦਾ ਪਹਿਲਾਂ ਉਹ ਨਾਂ ਲੈ ਦੇਣ, ਦੱਸ ਦੇਣ, ਫਿਰ ਅਸੀਂ ਵੀ ਉਹਦੇ ਉੱਤੇ ਕਮੈਂਟ ਕਰ ਲਾਂਗੇ। ਅਸੀਂ ਤੇ ਕੋਈ ਗੈਂਗਸਟਰ ਪਾਲੇ ਨਹੀਂ, ਨਾ ਸਾਡੀ ਸਰਕਾਰ ਵੇਲੇ ਕੋਈ ਗੈਂਗਸਟਰ ਬਣਿਆ, ਨਾ ਅਸੀਂ ਕੋਈ ਸਾਡੇ ਨਾ ਕਿਸੇ ਸਾਡੇ ਐਮਐਲਏ ਸਾਹਿਬਾਨ ਨੇ, ਨਾ ਕਿਸੇ ਮੰਤਰੀ ਸਾਹਿਬਾਨ ਨੇ ਕੋਈ ਨਸ਼ੇ ਦਾ ਧੰਦਾ ਕੀਤਾ, ਨਾ ਕੋਈ ਗੈਂਗਸਟਰ ਪਾਲੇ। ਅਸੀਂ ਤੇ ਜਿਹੜੇ ਪਾਏ ਹੋਏ ਕੰਡੇ ਬੀਜੇ ਹੋਏ ਨੇ ਉਹਨਾਂ ਨੂੰ ਨਿੱਤ ਦਿਨ ਚੁਗਣ ਦੇ ਵਿੱਚ ਲੱਗੇ ਹੋਏ ਆ, ਚਾਹੇ ਉਹ ਡਰੱਗ ਦਾ ਮਸਲਾ ਆ, ਚਾਹੇ ਉਹ ਹੋਰ ਮਸਲੇ ਨੇ ਪੰਜਾਬ ਦੇ, ਚਾਹੇ ਪਾਣੀਆਂ ਦਾ ਮਸਲਾ ਹੈ। ਜਿੰਨੇ ਵੀ ਮਸਲੇ ਸਾਡੇ ਉੱਤੇ ਪਾਏ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਿਨ ਰਾਤ ਇੱਕ ਕਰਕੇ ਉਹਨਾਂ ਨੂੰ ਨਜਿੱਠਣ ਦੇ ਉੱਤੇ ਲੱਗੇ ਹੋਏ।
ਸੁੱਖੀ ਰੰਧਾਵਾ ਜੀ ਨੂੰ ਮੇਰੀ ਸਲਾਹ ਹੈਗੀ ਹੈ ਕਿ ਪੰਜਾਬ ਸਰਕਾਰ ਦੇ ਉੱਤੇ ਇਲਜ਼ਾਮ ਲਗਾਉਣ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਲੈਣਾ ਚਾਹੀਦਾ ਹੈਗਾ। ਇਹ ਜਿਸ ਤੁਸੀਂ ਜੱਗੂ ਭਗਵਾਨਪੁਰੀ ਦੀ ਗੱਲ ਕਰ ਰਹੇ ਹੈਗੇ ਹੋ, ਇਹ ਕੋਈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਹੀਂ ਪਾਲਿਆ ਪੋਸ਼ਿਆ, ਇਹ ਤੁਹਾਡੀਆਂ ਸਰਕਾਰਾਂ ਨੇ ਇਹਨਾਂ ਨੂੰ ਪਾਲਿਆ ਪੋਸ਼ਿਆ ਹੈਗਾ। ਇਹ ਤੁਸੀਂ ਲੋਕ ਹੀ ਇਹਨਾਂ ਦੀ ਪੁਸ਼ਤ ਪਨਾਹੀ ਕਰਦੇ ਰਹੇ ਹੋ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਤਾਂ ਗੈਂਗਸਟਰਵਾਦ ਦੇ ਉੱਤੇ ਔਰ ਗੈਂਗਸਟਰਾਂ ਦੇ ਉੱਤੇ ਜ਼ੀਰੋ ਟੋਲਰੈਂਸ ਹੈਗੀ ਆ ਔਰ ਲਾਅ ਐਂਡ ਆਰਡਰ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ, ਭਾਵੇਂ ਕੋਈ ਕਿੱਡੇ ਤੋਂ ਵੱਡਾ ਸ਼ਖਸ ਹੋਵੇ। ਜੇਕਰ ਕੋਈ ਗੈਂਗਸਟਰਾਂ ਦਾ ਮਦਦਗਾਰ ਵੀ ਹੈਗਾ, ਉਸ ਨੂੰ ਵੀ ਅਸੀਂ ਨਹੀਂ ਬਖਸ਼ਦੇ। ਔਰ ਰਹੀ ਗੱਲ ਜਾਨੀ ਕਿ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਦੀ, ਰੰਧਾਵਾ ਜੀ ਤੁਹਾਡੇ ਤੋਂ ਬਿਹਤਰ ਕੌਣ ਜਾਣਦਾ ਹੈਗਾ ਕੀ ਇੰਟਰਸਟ ਸੀ ਤੁਹਾਡੀ ਸਰਕਾਰ ਵੇਲੇ ਕਿ ਅੰਸਾਰੀ ਨੂੰ ਤੁਸੀਂ ਪੰਜਾਬ ਦੀ ਜੇਲ੍ਹ ਦੇ ਵਿੱਚ ਲਿਆ ਕੇ ਰੱਖਿਆ। ਯੂਪੀ ਦੀ ਸਰਕਾਰ ਬਾਰ-ਬਾਰ ਤੁਹਾਨੂੰ ਮਿੰਨਤਾਂ ਕਰਦੀ ਰਹੀ ਕਿ ਅੰਸਾਰੀ ਸਾਨੂੰ ਦੇ ਦਿਓ, ਪਰ ਤੁਸੀਂ ਨਹੀਂ ਦਿੱਤਾ। ਆਖਰਕਾਰ ਯੂਪੀ ਦੀ ਸਰਕਾਰ ਨੂੰ ਸੁਪਰੀਮ ਕੋਰਟ ਦੇ ਵਿੱਚ ਜਾਣਾ ਪਿਆ ਔਰ ਪੰਜਾਬ ਸਰਕਾਰ ਨੇ ਉਸ ਦੇ ਖਿਲਾਫ ਮਹਿੰਗੇ ਵਕੀਲ ਕੀਤੇ। ਅੱਜ
ਇਹ ਹਾਲਾਤਾਂ ਨੂੰ ਉਰੇ ਤੱਕ ਲੈ ਕੇ ਕਿਤੇ ਆਪਾਂ ਆਪ ਤਾਂ ਨਹੀਂ ਆਏ, ਕਿਉਂਕਿ ਸੁੱਖੀ ਰੰਧਾਵਾ ਸਾਹਿਬ ਤਾਂ ਲਗਾਤਾਰ ਪੁਸ਼ਤ ਪਨਾਹੀ ਕਰਦੇ ਰਹੇ ਨੇ। ਰੰਧਾਵਾ ਸਾਹਿਬ, ਜੱਗੂ ਭਗਵਾਨਪੁਰੀਏ ਦੀ ਮਾਤਾ ਜੀ ਨੂੰ ਸਰਪੰਚ ਕਿਹਨੇ ਬਣਾਇਆ? ਕਿਹੜੀ ਸਰਕਾਰ ਦੇ ਵਿੱਚੋਂ ਸਰਪੰਚ ਬਣੇ? ਔਰ ਜਦੋਂ ਜੱਗੂ ਭਗਵਾਨਪੁਰੀਆ ਜੇਲ੍ਹ ਦੇ ਵਿੱਚ ਬੰਦ ਸੀ, ਤੁਸੀਂ ਜੇਲ੍ਹ ਮੰਤਰੀ ਸੀ ਤੇ ਸ਼ਰੇਆਮ ਜੇਲ੍ਹ ਦੇ ਵਿੱਚੋਂ ਫਿਰੌਤੀ ਦੀਆਂ ਵੀਡੀਓ ਕਾਲਾਂ ਜਾਂਦੀਆਂ ਸੀ, ਉਦੋਂ ਤੁਸੀਂ ਬਤੌਰ ਜੇਲ੍ਹ ਮੰਤਰੀ ਕਿਉਂ ਨਹੀਂ ਕਾਰਵਾਈ ਕੀਤੀ? ਮੈਂ ਥੋੜਾ ਜਿਹਾ ਹੋਰ ਤੁਹਾਨੂੰ ਕਈ ਚੀਜ਼ਾਂ ਯਾਦ ਕਰਾਵਾਂ ਕਿ ਤੁਹਾਡੇ ਰਾਜ ਦੇ ਵਿੱਚ ਢਿੱਲਵਾਂ ਸਰਪੰਚ ਦਾ ਕਤਲ ਹੋਇਆ ਸੀ, ਅਕਾਲੀ ਸਰਪੰਚ ਦਾ, ਉਹਦੇ ਲਈ ਵੀ ਜੱਗੂ ਭਗਵਾਨਪੁਰੀਆ ਜ਼ਿੰਮੇਵਾਰ ਸੀ। ਔਰ ਕੱਲਾ ਇੱਕ ਸਰਪੰਚ ਨਹੀਂ, ਉਸ ਦੌਰਾਨ ਬੜੇ ਕਤਲ ਤੁਹਾਡੇ ਏਰੀਏ 'ਚ, ਮਤਲਬ ਪੰਜਾਬ 'ਚ ਤਾਂ ਹੋ ਹੀ ਰਹੇ ਸੀ, ਸਪੈਸੀਫਿਕ ਤੁਹਾਡੇ ਏਰੀਏ ਦੇ ਵਿੱਚ ਹੋਇਆ। ਉਦੋਂ ਤਾਂ ਆਪਾਂ ਬਤੌਰ ਮੰਤਰੀ ਪੂਰੇ ਪਾਵਰਫੁਲ ਸੀ, ਆਪਾਂ ਕਿਉਂ ਨਹੀਂ ਕਾਰਵਾਈ ਕੀਤੀ? ਔਰ ਗੈਂਗਸਟਰਾਂ ਦੀ ਤੁਸੀਂ ਤੇ ਕਾਂਗਰਸ ਨੇ ਰੱਜ ਕੇ ਪੁਸ਼ਤ ਪਨਾਹੀ ਕੀਤੀ ਹੈ। ਮੁਖਤਾਰ ਅੰਸਾਰੀ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਲਿਆ ਕੇ ਕਿਹਨੇ ਰੱਖਿਆ? ਔਰ ਕੱਲਾ ਜੇਲ੍ਹ ਦੇ ਵਿੱਚ ਨਹੀਂ ਰੱਖਿਆ, ਸਹੂਲਤਾਂ ਵੀ ਦਿੱਤੀਆਂ ਤੇ ਕਾਂਗਰਸ ਦੀ ਸਰਕਾਰ ਨੇ ਔਰ ਤੁਸੀਂ ਬਤੌਰ ਜੇਲ੍ਹ ਮੰਤਰੀ ਸੁਪਰੀਮ ਕੋਰਟ ਤੱਕ ਡਿਫੈਂਡ ਕੀਤਾ ਕਿ ਅਸੀਂ ਮੁਖਤਾਰ ਅੰਸਾਰੀ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਰੱਖਣਾ ਹੈ। ਤੇ ਇਹ ਹਾਲਾਤ ਅੱਜ ਇਸੇ ਗੱਲਾਂ ਕਰਕੇ ਪਹੁੰਚੇ ਨੇ ਕਿਉਂਕਿ ਕਾਂਗਰਸ ਦੇ ਰਾਜ ਦੇ ਵਿੱਚ ਇਹਨਾਂ ਨੂੰ ਇੰਨੀ ਖੁੱਲ੍ਹ ਦਿੱਤੀ ਗਈ ਕਿ ਅੱਜ ਇਹ ਤੁਹਾਡੇ ਆਪਣੇ ਘਰਾਂ ਤੱਕ ਪਹੁੰਚ ਗਏ ਨੇ।
ਤਾਂ ਗੈਂਗਸਟਰ ਦੇ ਮੁੱਦੇ ਦੇ ਉੱਤੇ ਸੂਬੇ ਸਿਆਸਤ ਪਹਿਲਾਂ ਵੀ ਭਖਦੀ ਰਹੀ ਹੈ, ਇੱਕ ਵਾਰ ਫਿਰ ਤੋਂ ਉਹੀ ਕੁਝ ਹੁੰਦਾ ਨਜ਼ਰ ਆ ਰਿਹਾ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਯੁਜਵੇਂਦਰ ਚਹਿਲ ਦੀ। ਧਨਸ਼ਰੀ ਵਰਮਾ ਦੇ ਨਾਲ ਤਲਾਕ ਦੇ ਉੱਤੇ ਕ੍ਰਿਕਟਰ ਯੁਜਵੇਂਦਰ ਚਹਿਲ ਨੇ ਚੁੱਪੀ ਤੋੜੀ ਹੈ। ਤਲਾਕ ਤੋਂ ਬਾਅਦ ਪਹਿਲੀ ਵਾਰ ਮਾਨਸਿਕ ਤਣਾਅ ਦਾ ਮੈਂ ਖੁਲਾਸਾ ਕਰ ਰਿਹਾ ਹਾਂ, ਜ਼ਿਕਰ ਕੀਤਾ ਗਿਆ ਹੈ ਯੁਜਵੇਂਦਰ ਚਹਿਲ ਦੇ ਵੱਲੋਂ। ਇੱਕ ਪੋਡਕਾਸਟ ਦੇ ਵਿੱਚ ਖੁੱਲ੍ਹ ਕੇ ਭਾਰਤੀ ਕ੍ਰਿਕਟਰ ਯੁਜਵੇਂਦਰ ਚਹਿਲ ਬੋਲਦੇ ਨਜ਼ਰ ਆਏ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਮੈਂ ਸੁਸਾਈਡ ਕਰਨਾ ਚਾਹੁੰਦਾ ਸੀ, ਮੈਂ ਸਿਰਫ 2 ਘੰਟੇ ਹੀ ਸੌ ਰਿਹਾ ਸੀ, ਮੈਂ ਆਪਣੀ ਜ਼ਿੰਦਗੀ ਤੋਂ ਥੱਕ ਚੁੱਕਿਆ ਸੀ। ਯੁਜਵੇਂਦਰ ਚਹਿਲ ਨੇ ਕਿਹਾ ਕਿ ਮੈਂ ਕ੍ਰਿਕਟ ਤੋਂ ਬ੍ਰੇਕ ਲੈਣਾ ਚਾਹੁੰਦਾ ਸੀ, ਲੋਕਾਂ ਨੇ ਮੈਨੂੰ ਧੋਖੇਬਾਜ਼ ਕਿਹਾ, ਮੈਂ ਜ਼ਿੰਦਗੀ 'ਚ ਕਦੇ ਕਿਸੇ ਨੂੰ ਧੋਖਾ ਨਹੀਂ ਦਿੱਤਾ। ਕਾਬਲੇ ਗੌਰ ਹੈ ਕਿ 20 ਮਾਰਚ 2025 ਨੂੰ ਯੁਜਵੇਂਦਰ ਤੇ ਧਨਸ਼ਰੀ ਦਾ ਤਲਾਕ ਹੋਇਆ। 11 ਦਸੰਬਰ 2020 ਨੂੰ ਦੋਵਾਂ ਦਾ ਵਿਆਹ ਹੋਇਆ ਸੀ। ਸੋਸ਼ਲ ਮੀਡੀਆ ਇਨਫਲੂਐਂਸਰ ਦੇ ਤੌਰ ਦੇ ਉੱਤੇ ਧਨਸ਼ਰੀ ਖੂਬ ਫੇਮਸ ਸੋਸ਼ਲ ਮੀਡੀਆ ਦੇ ਉੱਤੇ ਸਨ। ਖੈਰ, ਦੋਵਾਂ ਦੀ ਮੁਲਾਕਾਤ ਹੋਈ, ਵਿਆਹ ਤੱਕ ਗੱਲ ਪਹੁੰਚੀ। ਕਰੀਬ 5 ਸਾਲ ਤੱਕ ਇਹ ਤੁਸੀਂ ਕਹਿ ਸਕਦੇ ਹੋ 4.5 ਸਾਲ ਤੱਕ ਇਹ ਵਿਆਹ ਚੱਲਿਆ। ਔਰ ਪਿਛਲਾ 1.5 ਸਾਲ ਤਾਂ ਜ਼ਰੂਰ ਕ੍ਰਿਕਟਰਸ ਦੇ ਲਈ ਖੂਬ ਚਰਚਾ ਵਾਲਾ ਰਿਹਾ, ਉਹ ਚਾਹੇ ਹਾਰਦਿਕ ਪੰਡਿਆ ਹੋਣ, ਉਹ ਚਾਹੇ ਯੁਜਵੇਂਦਰ ਚਹਿਲ ਹੋਣ, ਸ਼ਿਖਰ ਧਵਨ ਹੋਣ ਜਾਂ ਇਸ ਤੋਂ ਪਹਿਲਾਂ ਮੁਹੰਮਦ ਸ਼ਮੀ ਦਾ ਅਸੀਂ ਜ਼ਿਕਰ ਕਰ ਰਹੇ ਸੀ। ਖੈਰ, ਇਹ ਇੱਕ ਬਹੁਤ ਵੱਡਾ ਪਲੇਅਰ, ਇੱਕ ਬਹੁਤ ਵੱਡਾ ਨਾਮ, ਦੁਨੀਆ ਦਾ ਬੈਸਟ ਇਹਨਾਂ ਨੂੰ T20 spinner ਕਿਹਾ ਜਾਂਦਾ ਹੈ ਯੁਜਵੇਂਦਰ ਚਹਿਲ ਨੂੰ। ਔਰ ਜਿਸ ਤਰੀਕੇ ਨਾਲ ਬੋਲਿੰਗ ਕਰਦੇ ਨੇ IPL ਦੇ ਵਿੱਚ, ਜਿਸ ਤਰੀਕੇ ਨਾਲ ਬੋਲਿੰਗ ਕਰਦੇ ਨੇ, ਪਰ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਮੈਂ ਸੋਚ ਰਿਹਾ ਸੀ ਕਿ ਮੈਂ ਖੁਦਕੁਸ਼ੀ ਕਰ ਲਵਾਂ, ਲੋਕ ਮੈਨੂੰ ਧੋਖੇਬਾਜ਼ ਕਹਿ ਰਹੇ ਸੀ, ਮੈਂ ਕਦੇ ਕਿਸੇ ਨਾਲ ਧੋਖਾ ਨਹੀਂ ਕੀਤਾ।
ਮੇਰੇ ਮਨ 'ਚ ਆਤਮ ਹੱਤਿਆ ਕਰਨ ਦੇ ਵਿਚਾਰ ਆਉਂਦੇ ਸੀ। ਮੈਂ ਆਪਣੀ ਜ਼ਿੰਦਗੀ ਤੋਂ ਥੱਕ ਚੁੱਕਿਆ ਸੀ। ਮੈਂ 2 ਘੰਟੇ ਰੋਂਦਾ ਰਹਿੰਦਾ ਸੀ, ਸਿਰਫ 2 ਘੰਟੇ ਹੀ ਸੌਂਦਾ ਸੀ। ਇਹ 40-45 ਦਿਨ ਚੱਲਦਾ ਰਿਹਾ। ਮੈਂ ਕ੍ਰਿਕਟ ਤੋਂ ਬ੍ਰੇਕ ਲੈਣਾ ਚਾਹੁੰਦਾ ਸੀ। ਜਦੋਂ ਮੇਰਾ ਤਲਾਕ ਹੋਇਆ ਤਾਂ ਲੋਕਾਂ ਨੇ ਮੈਨੂੰ ਧੋਖੇਬਾਜ਼ ਕਿਹਾ, ਪਰ ਮੈਂ ਜ਼ਿੰਦਗੀ 'ਚ ਕਦੇ ਕਿਸੇ ਨੂੰ ਧੋਖਾ ਨਹੀਂ ਦਿੱਤਾ। ਮੇਰੀਆਂ 2 ਭੈਣਾਂ ਨੇ ਅਤੇ ਮੈਂ ਔਰਤਾਂ ਦਾ ਸਤਿਕਾਰ ਕਰਨਾ ਆਪਣੇ ਮਾਪਿਆਂ ਤੋਂ ਸਿੱਖਿਆ।